ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 3 ਸਾਲ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਇੱਕ ਬਦਲਾਅ ਦੇ ਰੂਪ ਦੇ ਵਿੱਚ ਇੱਕ ਨਵੀਂ ਸਰਕਾਰ ਦਿੱਤੀ। ਔਰ ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜੋ ਕੰਮ ਹੋਏ ਨੇ, ਉਹਨਾਂ ਦੇ ਵਿੱਚ ਜੇ ਮੈਂ ਮੋਟੇ ਤੌਰ ਤੇ ਗਿਣਾਂ ਤਾਂ ਸਾਡੇ ਮੁੱਦਕੀ ਔਰ ਮਮਦੋਟ ਨਗਰ ਪੰਚਾਇਤਾਂ ਨੇ, ਉੱਥੇ 50 ਕਰੋੜ ਰੁਪਏ ਦੀ ਲਾਗਤ ਨਾਲ ਦੋਵੇਂ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਉਹ ਸੀਵਰੇਜ ਦਾ ਕੰਮ ਹੋਇਆ ਔਰ ਸੀਵਰੇਜ ਦਾ ਕੰਮ ਚੱਲਦਾ ਪਿਆ। ਇਸ ਤੋਂ ਇਲਾਵਾ ਐਂਗਲੋ ਸਿੱਖ ਵਾਰ ਮੈਮੋਰੀਅਲ ਜੋ ਸਾਡੇ ਘੱਲ ਖੁਰਦ ਹੈ, ਉੱਥੇ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੂਰੇ ਸਿੱਖ ਇਤਿਹਾਸ ਨੂੰ, ਉਸ ਐਂਗਲੋ ਸਿੱਖ ਵਾਰ ਦਾ ਜਿਹੜਾ ਇਤਿਹਾਸ ਹੈ, ਉਹਨੂੰ ਬੜੇ ਹੀ ਵਧੀਆ ਤੇ ਡਿਜੀਟਲ ਤਰੀਕੇ ਦੇ ਨਾਲ ਉਹਨੂੰ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਜਾਣਕਾਰੀ ਲਿਆਉਣ ਵਾਸਤੇ ਉਹ ਕੰਮ ਚੱਲ ਰਿਹਾ ਔਰ ਉਹ ਵੀ ਬਹੁਤ ਜਲਦ ਦਿਨਾਂ ਦੇ ਵਿੱਚ ਉਹ ਤਿਆਰ ਹੋ ਕੇ ਲੋਕਾਂ ਨੂੰ ਸਮਰਪਿਤ ਹੋਵੇਗਾ। ਇਸ ਤੋਂ ਇਲਾਵਾ ਮਿਰਜੇਕੇ ਦੇ ਵਿੱਚ 20-22 ਸਾਲ ਪੁਰਾਣੀ ਇੱਕ ਬਹੁਤ ਵੱਡੀ ਮੰਗ ਸੀਗੀ ਕਿ ਉੱਥੇ ਬਿਜਲੀ ਘਰ ਦੀ ਡਿਮਾਂਡ ਸੀ, ਤਾਂ 66 ਕੇਵੀ ਦਾ ਜਿਹੜਾ ਬਿਜਲੀ ਘਰ ਹੈਗਾ, ਉਹ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਔਰ ਸਾਡੇ ਹਰਭਜਨ ਸਿੰਘ ਈਟੀਓ ਸਾਹਿਬ, ਸਾਡੇ ਪਾਵਰ ਮਿਨਿਸਟਰ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹਦਾ ਨੀਂਹ ਪੱਥਰ ਕਰੀਬ 1.5 ਸਾਲ ਪਹਿਲਾਂ ਰੱਖਿਆ ਸੀ। ਕੰਮ ਆਲਮੋਸਟ ਸਿਵਲ ਵਰਕਸ ਉਹਦਾ ਕੰਪਲੀਟ ਹੋ ਚੁੱਕਿਆ ਹੈ, ਟੈਕਨੀਕਲ ਵਰਕਸ ਰਹਿ ਗਿਆ, ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਵੀ ਅਸੀਂ ਉਹਨੂੰ ਸ਼ੁਰੂ ਕਰਵਾ ਦਿਆਂਗੇ।
ਸਰ, ਨਸ਼ੇ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਸ ਨੂੰ ਕਿਵੇਂ ਦੇਖਦੇ ਹੋ ਸਰ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਤੁਸੀਂ ਵੇਖੋ ਕਿ ਡੇਲੀ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਸੀਜ਼ ਹੋ ਰਹੀ ਹੈ। ਉਹਦੇ ਤੇ ਜਿਹੜਾ ਹੈਗਾ ਸਰਕਾਰ ਦਾ ਪੀਲਾ ਪੰਜਾ ਹੈਗਾ, ਉਹ ਚੱਲ ਰਿਹਾ ਹੈਗਾ। ਆਪਣੇ ਫਿਰੋਜ਼ਪੁਰ ਦੇ ਵਿੱਚ ਵੀ ਕੱਲ ਹਜ਼ਾਰਾ ਸਿੰਘ ਵਾਲਾ, ਝੁੱਗੇ ਹਜ਼ਾਰਾ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜੀ ਨਸ਼ਾ ਤਸਕਰੀ ਦੇ ਵਿੱਚ ਜਿਨ੍ਹਾਂ ਨੇ ਆਪਦੀ ਪ੍ਰਾਪਰਟੀਆਂ ਬਣਾਈ ਸੀ, ਉਹ ਡੈਮੇਜ ਕੀਤੀ ਗਈ ਹੈ, ਸਰਕਾਰ ਨੇ ਆਪਣੇ ਕਬਜ਼ੇ ਦੇ ਵਿੱਚ ਲਈ ਹੈ। ਔਰ ਇਸ ਕੰਪੇਨ ਦੀ, ਮੁਹਿੰਮ ਦੀ ਜਿਹੜੀ ਬਹੁਤ ਵੱਡੀ ਖੂਬਸੂਰਤੀ ਨਿਕਲ ਕੇ ਆਈ ਹੈ ਕਿ ਲੋਕ ਬੜੇ ਖੁਸ਼ ਨੇ, ਜਿਨ੍ਹਾਂ ਦੇ ਬੱਚੇ, ਜਿਹੜੇ ਇਸ ਨਸ਼ੇ ਤੋਂ, ਜਿਹੜੇ ਇਸ ਰੋਗ ਤੋਂ, ਇਸ ਬਿਮਾਰੀ ਤੋਂ ਪੀੜਿਤ ਸੀ, ਉਹਨਾਂ ਦੀਆਂ ਅੱਖਾਂ ਠੰਡੀਆਂ ਹੋਈਆਂ ਨੇ ਔਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਮਾਨ ਸਾਹਿਬ ਦੇ ਪ੍ਰਤੀ ਦੁਆਵਾਂ ਨਿਕਲ ਰਹੀਆਂ ਨੇ। ਇਹ ਕੰਮ ਸੀਐਮ ਸਾਹਿਬ ਨੇ ਜਿਹੜਾ ਸ਼ੁਰੂ ਕੀਤਾ ਹੈ, ਇਹਦਾ ਬਹੁਤ ਸਾਰਥਕ ਰਿਜ਼ਲਟ ਆਵੇਗਾ ਔਰ ਮੈਨੂੰ ਲੱਗਦਾ ਹੈ ਕਿ 2027 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਪਾਰਟ 2 ਗਵਰਨਮੈਂਟ ਹੈ, ਇਹਦੀ ਨੀਂਹ ਪੱਥਰ ਹੈਗੀ ਹੈ, ਇਹ ਨਸ਼ਿਆਂ ਵਿਰੁੱਧ ਇਸ ਲੜਾਈ ਨੇ ਰੱਖ ਦਿੱਤੀ ਹੈ।